ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਆਪਣੇ ਚੈਨਲ ਦੇ ਪਲੇਟਫਾਰਮ ਦੇ ਉੱਤੇ ਅਸੀਂ ਤੁਹਾਨੂੰ ਰਾਜਸਥਾਨ ਦੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਤਾਜ਼ਾ ਹਾਲਾਤਾਂ ਤੋਂ ਜਾਣੂ ਕਰਾਉਂਦੇ ਆ ਰਹੇ ਹੈਗੇ ਆ। ਲਗਭਗ ਪਿਛਲੇ 1 ਮਹੀਨੇ ਤੋਂ ਤੁਸੀਂ ਦੇਖ ਹੀ ਰਹੇ ਹੈਗੇ ਹੋ ਕਿ ਹੋਰ ਸੋ ਕਾਲਡ ਸਾਡਾ ਪੰਥਕ ਮੀਡੀਆ ਜਾਂ ਦੂਸਰਾ ਮੀਡੀਆ ਨੇ ਹਾਲੇ ਤੱਕ ਇਸ ਮਸਲੇ ਤੇ ਆਵਾਜ਼ ਨਹੀਂ ਚੁੱਕੀ। ਅੱਜ ਜਦੋਂ ਉਸ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਹੋ ਗਿਆ, ਉੱਥੇ ਸਰਕਾਰ ਨੇ ਰਿਸੀਵਰ ਨਿਯੁਕਤ ਕਰ ਦਿੱਤੇ ਨੇ ਤੇ ਹੁਣ ਬੇਸ਼ੱਕ ਸਾਡਾ ਸੋ ਕਾਲਡ ਪੰਥਕ ਔਰ ਸੋ ਕਾਲਡ ਗੋਦੀ ਮੀਡੀਆ ਉੱਥੇ ਪਹੁੰਚ ਗਿਆ, ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਪੰਥ ਦੀਆਂ ਹਰ ਜੁੜੀ ਇੱਕ ਤੋਂ ਇੱਕ ਖਬਰ ਜਿਹੜੀ ਆਪਣੇ ਚੈਨਲ ਦੇ ਰਾਹੀਂ ਸਭ ਤੋਂ ਪਹਿਲੇ ਲੈ ਕੇ ਆਈਏ। ਲਗਾਤਾਰ ਅਸੀਂ ਤਜਿੰਦਰਪਾਲ ਸਿੰਘ ਟਿੰਮਾ ਨਾਲ, ਬੀਬੀ ਹਰਮੀਤ ਕੌਰ ਦੇ ਨਾਲ ਤਾਜ਼ਾ ਹਾਲਾਤਾਂ ਦੇ ਨਾਲ ਤੁਸੀਂ ਸਾਰਿਆਂ ਨੂੰ ਜਾਣੂ ਕਰਾਇਆ ਹੈਗਾ ਵੇ। ਤੇ ਇਸ ਵੇਲੇ ਸਾਡੇ ਨਾਲ ਇਸ ਮਸਲੇ ਤੇ ਗੱਲਬਾਤ ਕਰਨ ਲਈ ਸਰਦਾਰ ਮਨਜੀਤ ਸਿੰਘ ਜੀਕੇ, ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਡੇ ਨਾਲ ਜੁੜ ਚੁੱਕੇ ਨੇ ਤਾਜ਼ਾ ਹਾਲਾਤ ਦੀ ਗੱਲ ਕਰਨ ਲਈ। ਗੱਲ ਦੀ ਸ਼ੁਰੂਆਤ ਫਤਿਹ ਤੋਂ ਕਰਦੇ ਹੈਗੇ ਆ। ਮਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੀਤ ਸਿੰਘ ਜੀ, ਕੀ ਕਹੋਗੇ ਸਾਰੇ ਮਸਲੇ ਦੇ ਉੱਤੇ? ਤਾਜ਼ਾ ਹਾਲਾਤ ਮੈਂ ਆਪ ਜੀ ਨੂੰ ਦੱਸ ਦੇਵਾਂ ਕਿ ਗੁਰਦੁਆਰਾ ਸਾਹਿਬ ਤੇ ਸਰਕਾਰ ਦੇ ਵੱਲੋਂ ਰਿਸੀਵਰ ਲਗਾ ਦਿੱਤਾ ਗਿਆ ਹੈਗਾ। ਉੱਥੇ ਇਸ ਵੇਲੇ ਸਰਕਾਰ ਦਾ ਕੰਟਰੋਲ ਹੈਗਾ। ਪਿੰਡ ਦੀ ਕੋਈ ਵੀ ਸੰਗਤ ਗੁਰਦੁਆਰਾ ਸਾਹਿਬ ਵਿੱਚ ਨਾ ਆ ਸਕਦੀ ਹੈ, ਨਾ ਜਾ ਸਕਦੀ ਹੈਗੀ ਹੈ। ਤੇ ਜਿਹੜੇ ਅਣਪਛਾਣੇ ਵਿਅਕਤੀਆਂ ਦੇ ਵੱਲੋਂ ਨਿਹੰਗ ਬਾਣੇ ਦੇ ਵਿਚਕਾਰ ਅੱਧੀ ਰਾਤੀ ਉੱਥੇ ਸੰਗਤ ਦੇ ਉੱਤੇ, ਬੀਬੀ ਹਰਮੀਤ ਕੌਰ ਦੇ ਨਾਲ ਜਿਹੜੇ ਉੱਥੇ ਬੱਚੇ ਔਰ ਬਜ਼ੁਰਗ ਸੀ, ਉਹਨਾਂ ਦੇ ਉੱਤੇ ਹਮਲਾ ਕੀਤਾ। 22 ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਔਰ ਤਜਿੰਦਰਪਾਲ ਸਿੰਘ ਟਿੰਮਾ ਜੀ ਨੇ ਸਾਡੇ ਨਾਲ ਲਾਈਵ ਗੱਲਬਾਤ ਕਰਦੇ ਹੋਏ ਹੁਣੇ ਥੋੜ੍ਹੀ ਦੇਰ ਪਹਿਲੇ ਹੀ ਸਾਰੀ ਗੱਲ ਕਲੀਅਰ ਕੀਤੀ ਹੈ ਕਿ ਮੇਜਰ ਤਰਨਾ ਦਲ ਦੇ ਜਿਹੜੇ ਮੁਖੀ ਨੇ, ਉਹਨਾਂ ਨੇ ਕਲੀਅਰ ਕਰਤਾ ਹੈਗਾ ਕਿ ਸਾਡੇ ਨਾਮ ਦਾ ਗਲਤ ਇਸਤੇਮਾਲ ਕਰਕੇ ਇਹ ਜਿਹੜੇ ਨਿਹੰਗ ਬਾਣੇ ਦੇ ਲੋਕੀ ਸਨ, ਉਹਨਾਂ ਦਾ ਨਿਹੰਗ ਜਥੇਬੰਦੀ ਤੋਂ ਕੁਝ ਲੈਣਾ ਦੇਣਾ ਨਹੀਂ ਹੈ। ਇਹ ਭੇਖੀ ਨੇ, ਇਹ ਗਲਤ ਬੰਦੇ ਨੇ, ਗਲਤ ਅਨਸਰ ਨੇ। ਕੀ ਕਹੋਗੇ ਸਾਰੇ ਮਸਲੇ ਦੇ ਉੱਤੇ?
ਦੇਖੋ, 200% ਜੇ ਇਹ ਗੱਲ ਟਿੰਮਾ ਜੀ ਨੇ ਹੁਣੇ ਕਹੀ ਹੈ ਔਰ ਇਹ ਗੱਲ ਫੈਕਟ ਹੈ ਕਿ ਜੇ ਇਹ ਭੇਸ਼ ਬਦਲ ਕੇ ਆਏ ਨੇ ਔਰ ਇਹ ਮਤਲਬ ਨਿਹੰਗ ਬਾਣੇ ਚ ਆਏ ਨੇ, ਇਹ ਇੱਕ ਨਵੀਂ ਗੱਲ ਹੋ ਗਈ।
ਜੀ।
ਮੈਨੂੰ ਨਾ ਉਸ ਦਿਨ ਬੜੇ ਫੋਨ ਆਏ ਕਿ ਬਈ ਇਹ ਟਿੰਮਾ ਜੀ ਨੇ ਗਲਤ ਬਿਆਨੀ ਕੀਤੀ ਹੈ, ਉਹ ਉੱਥੇ ਜਿਹੜਾ ਬੀਬੀ ਜੀ ਦਾ ਰੋਲ ਉਹ ਠੀਕ ਨਹੀਂ ਹੈ। ਮੈਂ ਇੱਕੋ ਸਵਾਲ ਉਹਨਾਂ ਨੂੰ ਪੁੱਛਦਾ ਰਿਹਾ ਵਾਂ, ਕਿਉਂਕਿ ਮੈਂ ਉਸ ਦਿਨ ਵੀਡੀਓ ਪਾਈ ਸੀ, ਉਹਨਾਂ ਨੂੰ ਕੰਡੈਮ ਕੀਤਾ ਸੀ ਸਰਕਾਰ ਦੇ ਐਕਸ਼ਨ ਨੂੰ, ਪੁਲਿਸ ਦੇ ਐਕਸ਼ਨ ਨੂੰ ਔਰ ਇਹਨਾਂ ਬੰਦੇ ਜਿਹੜੇ ਆਏ ਸੀਗੇ ਇਹ ਭੇਸ਼ ਬਦਲ ਕੇ ਇਹਨਾਂ ਨੂੰ। ਮੈਂ ਇਹ ਆਖਿਆ, ਮੈਂ ਕਿਹਾ ਮੈਨੂੰ ਦੋ ਗੱਲਾਂ ਦੇ ਜਵਾਬ ਦੇ ਦਿਓ। ਪਹਿਲੀ ਗੱਲ ਕਿ ਧਾਮੀ ਸਾਹਿਬ ਦਾ ਬਿਆਨ ਆ ਗਿਆ ਸੀ ਕਿ ਅਸੀਂ 4-5 ਦਿਨਾਂ 'ਚ ਮਸਲਾ ਹੱਲ ਕਰ ਦਿਆਂਗੇ, ਤੇ ਜਦੋਂ ਧਾਮੀ ਸਾਹਿਬ ਇਨਵੋਲਵ ਹੋ ਗਏ, ਐਸਜੀਪੀਸੀ ਸਿਰਮੌਰ ਜਥੇਬੰਦੀ ਹੈ ਆਪਾਂ ਨੂੰ ਕੀ ਇਹ ਐਮਰਜੈਂਸੀ ਸੀ ਕਿ ਅਸੀਂ ਰਾਤੀ 3 ਵਜੇ ਵੜਨਾ ਅੰਦਰ?
ਜੀ,
3 ਵਜੇ ਵੜ ਕੇ ਫਿਰ ਤੁਸੀਂ 9 ਸਾਲ ਔਰ 11 ਸਾਲ ਦੇ ਬੱਚੇ ਵੱਢ ਦਿਓਗੇ ਅੰਦਰ? ਮੈਂ ਕਿਹਾ ਮੈਨੂੰ ਨਹੀਂ ਸਮਝ ਆ ਰਹੀ। ਤੀਜੀ ਗੱਲ ਮੈਨੂੰ ਇਹ ਦੱਸੋ ਕਿ ਜਿਨ੍ਹਾਂ ਨੇ ਐਸਾ ਹਮਲਾ ਕੀਤਾ ਔਰ ਇੰਨੇ ਬੰਦੇ ਜ਼ਖਮੀ ਕਰਤੇ ਨੇ, ਉਹਨਾਂ ਚੋਂ ਕੋਈ ਹੋ ਸਕਦਾ ਕੋਈ ਆਪਣੀ ਜੀਵਨ ਲੀਲਾ ਹੀ ਸਮਾਪਤ ਹੋ ਜਾਵੇ ਤੇ ਪੁਲਿਸ ਬਾਹਰ ਬਹਿ ਕੇ ਪ੍ਰੋਟੈਕਟ ਕਰ ਰਹੀ, ਉਹਨਾਂ ਨੂੰ ਅਰੈਸਟ ਨਹੀਂ ਕਰ ਰਹੀ। ਮੈਨੂੰ ਇਹ ਗੱਲਾਂ ਨਹੀਂ ਸਮਝ ਆ ਰਹੀਆਂ ਸੀ। ਇਹ ਤੋਂ ਸਾਫ਼ ਪਤਾ ਲੱਗਦਾ ਕਿ ਪ੍ਰਸ਼ਾਸਨ ਜਿਹੜਾ ਹੈ ਉਹ ਵਿੱਚ ਇਨਵੋਲਵ ਸੀਗਾ, ਨੰਬਰ 1। ਇਹ ਤੇ ਗੱਲ ਹੋ ਗਈ ਪੁਰਾਣੀ। ਅੱਜ ਤੁਸੀਂ ਗੱਲ ਕਰ ਰਹੇ ਹੋ ਕਿ ਉੱਥੇ ਰਿਸੀਵਰ ਬਿਠਾ ਦਿੱਤਾ। ਮੈਂ ਸਮਝਦਾ ਵਾਂ ਕਿ ਸਾਡੇ ਪ੍ਰਬੰਧ ਜਿਹੜੇ ਨੇ ਗੁਰੂ ਘਰਾਂ ਦੇ, ਉਹ ਸਾਡੇ ਕੋਲ, ਸਿੱਖਾਂ ਕੋਲ ਰਹਿਣੇ ਚਾਹੀਦੇ ਨੇ। ਅਕਾਲ ਤਖਤ ਸਾਹਿਬ, SGPC ਉੱਤੇ ਫੈਸਲਾ ਲਵੇ ਔਰ ਸਰਕਾਰ ਦਾ ਰਿਸੀਵਰ ਉੱਥੇ ਇਮੀਡੀਏਟਲੀ ਵਾਪਸ ਹੋਵੇ ਔਰ ਸ਼੍ਰੋਮਣੀ ਕਮੇਟੀ ਦੇ ਹਵਾਲੇ ਕੀਤਾ ਜਾਵੇ। ਉਹ ਆਪੇ ਹੀ ਫੈਸਲਾ ਕਰਨਗੇ ਕੌਣ ਠੀਕ ਹੈ, ਕੌਣ ਨਹੀਂ ਹੈ। ਇਹ ਸਾਰੀ ਗੱਲਾਂ ਦਾ ਸੱਚ ਸਾਹਮਣੇ ਆ ਜਾਏਗਾ। ਔਰ ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਪਹਿਲੇ ਤਾਂ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਸੀ, ਪੁਲਿਸ। ਹੁਣ ਉੱਥੇ ਗ੍ਰਿਫਤਾਰੀਆਂ ਹੋਈਆਂ ਨੇ, ਉਦੋਂ ਹੋਈਆਂ ਨੇ ਜਦੋਂ ਸਿੰਘ
ਮਨਜੀਤ ਸਿੰਘ ਜੀ, ਆਪ ਜੀ ਦੀ ਆਵਾਜ਼ ਚਲੀ ਗਈ ਸੀ, ਦੁਬਾਰਾ ਬੋਲੋ ਜੀ।
ਜੀ, ਜੀ, ਜੀ। ਉਹ ਸਿਚੁਏਸ਼ਨ ਇਹ ਹੈ ਕਿ ਆਪਣਾ ਜਿਹੜੀ ਇਹ ਰਿਸੀਵਰ ਬੈਠਾ, ਇਹਦੇ ਬਿਲਕੁਲ ਹੱਕ 'ਚ ਨਹੀਂ ਹੈ। ਇਹ ਗੁਰੂ ਘਰ ਜਿਹੜਾ ਹੈ, ਇਹ ਕਮੇਟੀ ਆਪਣੇ ਹਵਾਲੇ ਲਵੇ ਔਰ ਫੈਸਲਾ ਕਰੇ ਕਿ ਕੌਣ ਠੀਕ ਹੈ, ਕੌਣ ਗਲਤ ਹੈ। ਕੋਈ ਨਵੀਂ ਬਣਤਰ ਬਣਾਣੀ ਹੈ, ਉਹ ਬਣਾਈ ਜਾਵੇ, ਲੇਕਿਨ ਸਰਕਾਰੀ ਰਿਸੀਵਰ ਨਹੀਂ ਬਹਿ ਸਕਦਾ ਸਾਡੇ ਗੁਰੂ ਘਰਾਂ ਦੇ ਵਿੱਚ।
ਮਨਜੀਤ ਸਿੰਘ ਜੀ, ਮੈਂ ਤੁਹਾਨੂੰ ਅਪਡੇਟ ਦਿਆਂ, ਮੈਂ ਤਜਿੰਦਰਪਾਲ ਸਿੰਘ ਜੀ ਨਾਲ ਹੁਣੇ ਗੱਲ ਕੀਤੀ ਹੈ ਕੁਝ ਸਮਾਂ ਪਹਿਲੇ ਹੀ, ਉਹਨਾਂ ਨੇ ਕਲੀਅਰ ਕੀਤਾ। ਮੈਂ ਉਹਨਾਂ ਤੋਂ ਸਵਾਲ ਪੁੱਛਿਆ ਸੀ ਕਿ ਗੁਰਦੁਆਰਾ ਸਾਹਿਬ ਦੇ ਵਿਚਕਾਰ ਇਸ ਵੇਲੇ ਕੀ ਆਮ ਸੰਗਤ ਜਾ ਸਕਦੀ ਹੈ? ਉੱਥੇ ਗੁਰੂ ਘਰ ਦੀ ਮਰਿਆਦਾ, ਨਿਤਨੇਮ ਔਰ ਜੋ ਹੋਰ ਉੱਥੇ ਸਾਡੇ ਪੰਥਕ ਕਾਰਜ ਨੇ, ਕੀ ਉਹ ਸੁਚਾਰੂ ਢੰਗ ਨਾਲ ਹੋ ਰਹੇ ਨੇ? ਤੇ ਉਹਨਾਂ ਨੇ ਸਾਫ਼ ਕਿਹਾ ਜੀ ਕਿ ਕੋਈ ਵੀ ਬੰਦੇ ਦਾ ਅੰਦਰ ਐਂਟਰੀ ਕਰਨਾ ਮਨਾ ਹੈ, ਗੇਟ ਦੇ ਉੱਤੇ ਬੜੀ ਸਖਤ ਪਹਿਰਾ ਲੱਗਾ ਹੋਇਆ ਤੇ ਜੋ ਗ੍ਰੰਥੀ ਸਾਹਿਬ ਉੱਥੇ ਗੁਰੂ ਘਰ ਦੇ ਵਿਚਕਾਰ ਪੰਥਕ ਕਾਰਜ ਕਰਨ ਲਈ ਲਗਾਏ ਗਏ ਨੇ, ਉਹ ਵੀ ਉੱਥੇ ਦੇ ਸਰਕਾਰੀ ਬੰਦੇ ਨੇ। ਕੀ ਇਸ ਤਰੀਕੇ ਦੇ ਨਾਲ ਕਹੀਏ ਕਿ ਸਾਡੇ ਗੁਰੂ ਘਰ ਦੇ ਉੱਤੇ ਮਰਿਆਦਾ ਦਾ ਘਾਣ ਕੀਤਾ ਜਾ ਰਿਹਾ ਹੈ?
ਬਿਲਕੁਲ ਇਹਦੀ ਮੁਖਾਲਫਤ ਕਰਦੇ ਆ। ਜੇ ਤੁਹਾਨੂੰ ਯਾਦ ਹੋਵੇ, ਹੁਣੇ 1.5 ਸਾਲ ਪਹਿਲੇ, 1.75 ਸਾਲ ਪਹਿਲੇ SDM ਨੇ ਆਰਡਰ ਕਰ ਦਿੱਤਾ ਸੀਗਾ ਰੋਹਿਣੀ ਦਾ, ਪਤਾ ਨਹੀਂ ਉਹ 21 ਸੈਕਟਰ ਸੀ ਕਿ 25 ਸੈਕਟਰ ਸੀਗਾ, ਕਿ ਇੰਨੇ ਵਜੇ ਤੋਂ ਇੰਨੇ ਵਜੇ ਇੰਨੀ ਸੰਗਤ ਜਾਏਗੀ ਔਰ ਸ਼ਾਮੀ 7 ਵਜੇ ਤੋਂ ਬਾਅਦ ਕੋਈ ਪਾਠ ਨਹੀਂ ਹੋ ਸਕਦਾ। ਔਰ ਸਾਡਾ ਉਸ ਵੇਲੇ ਸੋਧਰ ਦਾ ਟਾਈਮ ਹੁੰਦਾ। ਮੈਂ ਖੁਦ, ਮੈਂ ਫੇਰ ਕਹਿ ਰਿਹਾ, ਮੈਂ ਖੁਦ ਉਸ ਗੁਰੂ ਘਰ ਦੇ ਵਿੱਚ ਗਿਆ, ਉੱਥੇ ਜਾ ਕੇ ਭਾਈ ਸਾਹਿਬ ਨੂੰ ਬਿਠਾਇਆ, ਮੈਂ ਕਿਹਾ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਕਰੋ, ਸੋਧਰ ਦੀ ਚੌਂਕੀ ਲੱਗੇ। ਔਰ ਮੈਂ ਕਿਹਾ ਮੈਂ ਇੱਥੇ ਖੜਾ ਵਾਂ, ਲਾਈਵ ਕੀਤਾ ਕਿ ਮੇਰੇ ਤੇ SDM ਮੈਨੂੰ ਅਰੈਸਟ ਕਰਾਵੇ, ਮੇਰੇ ਤੇ ਕੇਸ ਪਾਵੇ। ਇਹ ਬਿਲਕੁਲ ਇਨਸਟਰਕਸ਼ਨ ਕੋਈ ਨਹੀਂ ਦੇ ਸਕਦਾ ਕਿ ਗੁਰਦੁਆਰੇ 'ਚ ਕਿੰਨੀ ਸੰਗਤ ਜਾ ਸਕਦੀ, ਕਿੰਨੀ ਨਹੀਂ ਜਾ ਸਕਦੀ, ਕਦੋਂ ਪਾਠ ਹੋ ਸਕਦਾ, ਕਦੋਂ ਕੜਾਹ ਪ੍ਰਸ਼ਾਦ ਵਰਤਾਇਆ ਜਾ ਸਕਦਾ। ਇਹ ਬਿਲਕੁਲ ਨਹੀਂ ਮੰਨਾਂਗੇ ਔਰ ਨਹੀਂ ਮੰਨਿਆ ਸੀਗਾ। ਔਰ ਅਖੀਰ ਅਗਲੇ ਦਿਨ SDM ਨੇ ਮਾਫੀ ਮੰਗ ਕੇ ਆਪਣਾ ਆਰਡਰ ਵਾਪਸ ਲਿਆ ਸੀ। ਮੈਂ ਸਮਝਦਾ ਕੌਮ ਨੂੰ ਉੱਥੇ ਵੀ ਇੰਨਾ ਪ੍ਰੈਸ਼ਰ ਬਿਲਡ ਕਰਨਾ ਚਾਹੀਦਾ ਹੈ ਕਿ ਇਹ ਕੰਮ ਖਤਮ ਕੀਤਾ ਜਾਵੇ।
ਇੱਕ ਸਵਾਲ ਮੈਂ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹਾਂਗਾ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਇਸ ਵੇਲੇ ਹੈਗੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਤੋਂ ਤਕਰੀਬਨ 10 ਦਿਨ ਪਹਿਲੇ ਹੀ ਇੱਕ ਬਕਾਇਦਾ ਲੈਟਰ ਉੱਥੇ ਰਾਜਸਥਾਨ ਦੇ ਕਲੈਕਟਰ ਨੂੰ ਬਕਾਇਦਾ ਮੇਲ ਕਰਤੀ। ਸਾਡੀ ਸਕਰੀਨ ਤੇ ਤੁਹਾਡੇ ਨਾਲ ਗੱਲ ਕਰਦੇ ਮੈਂ ਲੈਟਰ ਵੀ ਅਸੀਂ ਸਕਰੀਨ ਦੀ ਡਿਸਪਲੇ ਦੇ ਉੱਤੇ ਦਿਖਾ ਰਹੇ ਹੈਗੇ ਆ। ਐਸਜੀਪੀਸੀ ਨੇ ਸਾਫ਼ ਕਿਹਾ ਹੈਗਾ ਸੀ ਕਿ ਇਸ ਮਸਲੇ ਦੇ ਉੱਤੇ ਰਾਜਸਥਾਨ ਦੀ ਸਰਕਾਰ ਜਾਂ ਕੋਈ ਵੀ ਪ੍ਰਸ਼ਾਸਨ ਗੁਰਦੁਆਰੇ ਦੀ ਦਖਲਅੰਦਾਜ਼ੀ ਨਹੀਂ ਕਰ ਸਕਦਾ, ਔਰ ਅਗਰ ਕਿਸੇ ਨੂੰ ਵੀ ਉਸ ਗੁਰਦੁਆਰੇ ਦੇ ਪ੍ਰਬੰਧ ਬਾਰੇ ਜਾਂ ਬੀਬੀ ਹਰਮੀਤ ਕੌਰ ਦੇ ਬਾਰੇ ਕਿਸੇ ਵੀ ਕਿਸਮ ਦੀ ਕੋਈ ਨਾਰਾਜ਼ਗੀ ਜਾਂ ਕੋਈ ਗਿਲਾ ਸ਼ਿਕਵਾ ਹੈਗਾ ਤੇ ਇਹ ਸਾਰਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ ਪੇਸ਼ ਕੀਤਾ ਜਾਏ ਤੇ ਉੱਥੇ ਇਸ ਗੱਲ ਦਾ ਫੈਸਲਾ ਹੋਏਗਾ। ਲੇਕਿਨ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਹਾਲੇ ਤੱਕ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਇੰਨੇ ਗੰਭੀਰ ਮਸਲੇ ਦੇ ਉੱਤੇ ਕੋਈ ਬਿਆਨ ਨਹੀਂ ਆਇਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਵੀ ਵਫਦ ਹਾਲੇ ਤੱਕ ਬਿਆਨਬਾਜ਼ੀ ਤੋਂ ਅੱਗੇ ਵੱਧ ਕੇ ਰਾਜਸਥਾਨ ਨਹੀਂ ਪਹੁੰਚਿਆ। ਇਸ ਸਾਰੀ ਗੱਲ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਮੈਂ ਧਾਮੀ ਸਾਹਿਬ ਨਾਲ ਗੱਲ ਕਰਦਾ ਇਸ ਇਸ਼ੂ ਦੇ ਉੱਤੇ, ਕਿਉਂਕਿ ਮੇਰੀ ਨੌਲੇਜ ਨਹੀਂ। ਧਾਮੀ ਸਾਹਿਬ ਨੇ ਤੇ ਆਪਣੀ ਚਿੱਠੀ ਲਿਖੀ ਹੈ ਔਰ ਆਪਣਾ ਪੱਖ ਬੜਾ ਕਲੀਅਰ ਕਰ ਦਿੱਤਾ ਔਰ ਸ਼੍ਰੋਮਣੀ ਕਮੇਟੀ ਨੂੰ ਦੁਬਾਰਾ ਉੱਥੋਂ ਦੇ ਡੀਐਮ ਨਾਲ ਜਾਂ ਐਸਡੀਐਮ ਨਾਲ, ਜਿਹੜਾ ਵੀ ਉੱਥੇ ਐਡਮਿਨਿਸਟ੍ਰੇਸ਼ਨ ਦੇਖਦਾ, ਡੀਸੀ ਦੇਖਦਾ, ਉਹਦੇ ਨਾਲ ਗੱਲ ਕਰਕੇ ਇਮੀਡੀਏਟਲੀ ਇਹ ਕਬਜ਼ਾ ਸਰਕਾਰੀ ਹਟਵਾਉਣਾ ਚਾਹੀਦਾ।
ਨਹੀਂ, ਤੁਹਾਡੀ ਗੱਲ ਮੈਂ ਦੱਸ ਦਿਆਂ, ਜਿਸ ਤਰ੍ਹਾਂ ਮੈਂ ਹੁਣ ਤੁਹਾਡੇ ਨਾਲ ਇਸ ਵੇਲੇ ਲਾਈਵ ਗੱਲਬਾਤ ਕਰ ਰਿਹਾ, ਨਾਲੇ ਨਾਲ ਸਕਰੀਨ ਦੇ ਉੱਤੇ ਅਸੀਂ ਐਸਜੀਪੀਸੀ ਦੀ ਚਿੱਠੀ ਵੀ ਦਿਖਾ ਰਹੇ ਹੈਗੇ ਹਾਂ, ਜੋ ਅੱਜ ਤੋਂ ਕੁਝ ਦਿਨ ਪਹਿਲੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਲੀਅਰ ਕਲੈਕਟਰ ਨੂੰ ਨੋਟਿਸ ਦੇ ਦਿੱਤਾ ਸੀ ਕਿ ਤੁਸੀਂ ਸਾਡੇ ਪ੍ਰਬੰਧ ਦੇ ਅੰਦਰ, ਗੁਰੂ ਘਰ ਦੇ ਪ੍ਰਬੰਧ ਦੇ ਵਿਚਕਾਰ ਦਖਲਅੰਦਾਜ਼ੀ ਨਹੀਂ ਦੇ ਸਕਦੇ ਹੋ। ਮੇਰਾ ਸਵਾਲ ਮਨਜੀਤ ਸਿੰਘ ਜੀ ਤੁਹਾਡੇ ਤੋਂ ਹੈਗਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕੌਮ ਦਾ ਫਸਟ ਪਰਸਨ ਕਿਹਾ ਜਾਂਦਾ ਹੈ, ਸਭ ਤੋਂ ਵੱਡਾ ਮੁਖੀ ਕਿਹਾ ਜਾਂਦਾ ਹੈ, ਹਾਲੇ ਤੱਕ ਉਹਨਾਂ ਦੇ ਵੱਲੋਂ ਬਿਆਨ ਨਾ ਆਣਾ ਤੁਹਾਨੂੰ ਗਲਤ ਨਹੀਂ ਲੱਗਦਾ ਹੈਗਾ?
ਦੇਖੋ, ਮੈਂ ਸਮਝਦਾ ਵਾਂ ਅਕਾਲ ਤਖਤ ਸਾਹਿਬ ਦੇ ਉੱਤੇ ਮੇਰੀ ਟਿੱਪਣੀ ਕਰਨੀ ਗਲਤ ਹੈ। ਇਹ ਸਵਾਲ ਤੁਸੀਂ ਜਥੇਦਾਰ ਸਾਹਿਬ ਨੂੰ ਕਰੋ, ਉਹਨਾਂ ਦੇ ਸਕੱਤਰੇ 'ਚ ਫੋਨ ਕਰੋ, ਉਹਨਾਂ ਨੂੰ ਪੁੱਛੋ ਜ਼ਰੂਰ।
ਮੈਂ ਕਲੀਅਰ ਕਰਦਾ।
ਮੇਰੇ ਹਿਸਾਬ ਨਾਲ ਜਥੇਦਾਰ ਸਾਹਿਬ ਨੂੰ ਇਸ ਦੇ ਉੱਤੇ ਬੋਲਣਾ ਚਾਹੀਦਾ।
ਆਪਾਂ ਉਹਨਾਂ ਦੇ ਜਿਹੜੇ ਪੀਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਆਪਾਂ ਉਹਨਾਂ ਨੂੰ ਲਾਈਵ ਕਾਲ ਦੇ ਉੱਤੇ ਲੈਣਾ ਚਾਹੁੰਦੇ ਹਾਂ। ਉਹਨਾਂ ਨੇ ਕਲੀਅਰ ਕੀਤਾ ਹੈਗਾ ਜੀ, ਉਹ ਟੈਲੀਫੋਨ ਦੇ ਉੱਤੇ ਗੱਲਬਾਤ ਨਹੀਂ ਕਰਨਗੇ, ਧਾਮੀ ਸਾਹਿਬ ਵੀ ਟੈਲੀਫੋਨ ਦੇ ਉੱਤੇ ਗੱਲਬਾਤ ਨਹੀਂ ਕਰਨਗੇ।
ਵੈਸੇ ਜਦੋਂ ਐਸਜੀਪੀਸੀ ਪਹੁੰਚ ਗਈ ਹੈ ਨਾ, ਜਦੋਂ ਐਸਜੀਪੀਸੀ ਪਹੁੰਚ ਗਈ, ਜਥੇਦਾਰ ਸਾਹਿਬ ਵੀ ਇੰਸਟਰਕਸ਼ਨਸ ਐਸਜੀਪੀਸੀ ਨੂੰ ਹੀ ਦਿੰਦੇ ਨੇ, ਜਾਂ ਉਹ ਦਿੱਲੀ ਕਮੇਟੀ ਨੂੰ ਦੇਣਗੇ ਜਾਂ ਕਿਸੇ ਹੋਰ ਧਾਰਮਿਕ ਸੰਸਥਾ ਨੂੰ ਦੇਣਗੇ। ਤੇ ਜੇ ਐਸਜੀਪੀਸੀ ਪਹੁੰਚ ਗਈ ਹੈ ਤੇ ਇਹਦਾ ਮਤਲਬ ਜਥੇਦਾਰ ਸਾਹਿਬ ਦੀ ਨੌਲੇਜ 'ਚ ਹੀ ਹੈ ਸਾਰੀ।
ਬਿਲਕੁਲ ਸੰਗਤ ਜੀ, ਜਿਵੇਂ ਤੁਸੀਂ ਸੁਣ ਰਹੇ ਹੈਗੇ ਲਾਈਵ, ਸਰਦਾਰ ਮਨਜੀਤ ਸਿੰਘ ਜੀਕੇ ਸਾਡੇ ਨਾਲ ਜੁੜੇ ਹੋਏ ਨੇ। ਹਕੀਕਤ ਵਿੱਚ ਖਾਲੀ ਰਾਜਸਥਾਨ ਦੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੀ ਗੱਲ ਨਾ ਕਰੀਏ, ਅੱਜ ਤੋਂ 1.5-2 ਸਾਲ ਪਹਿਲੇ ਮਨਜੀਤ ਸਿੰਘ ਜੀਕੇ ਨੇ ਜਿਹੜੀ ਗੱਲ ਕੀਤੀ ਸੈਕਟਰ 3 ਰੋਹਿਣੀ ਦੇ ਅੰਦਰ, ਜਿੱਥੇ ਸਮੇਂ ਦੇ ਲਈ ਐਸਡੀਐਮ ਦਾ ਆਰਡਰ ਆਇਆ ਸੀ, ਇਹੋ ਜਿਹੇ ਪੰਥਕ ਮਸਲੇ ਦੇ ਅੰਦਰ ਸਰਕਾਰਾਂ ਦੀ ਦਖਲਅੰਦਾਜ਼ੀ ਜਿਸ ਜਗ੍ਹਾ ਦੇ ਉੱਤੇ ਵੀ ਹੋਵੇ, ਘੱਟੋ ਘੱਟ ਸਾਡੀ ਸਾਰੀਆਂ ਪੰਥਕ ਧਿਰਾਂ ਨੂੰ ਆਪਣੀ ਆਪਣੀ ਪਾਰਟੀਆਂ ਦੇ ਨਿਸ਼ਾਨ ਛੱਡ ਕੇ।
JASVINDER ਜੀ, ਉਸੇ ਗੁਰੂ ਘਰ ਦੇ ਵਿੱਚ ਜਾ ਕੇ ਜਿੱਥੇ ਬੈਨ ਲਾਇਆ ਸੀਗਾ, ਉੱਥੇ ਸ਼ਾਮੀਂ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਕਰਾਇਆ, ਸੰਗਤ ਨਾਲ ਬੈਠਾ, ਮੈਂ ਕਿਹਾ ਮੈਂ ਬੈਠਾ ਵਾਂ, ਮੇਰੇ ਤੇ ਕੇਸ ਪਾਓ ਜਿਹੜਾ ਪਾਣਾ ਹੈ, ਇਹ ਤੁਹਾਡੀ ਇੰਸਟਰਕਸ਼ਨਸ ਨਹੀਂ ਸੁਣਾਂਗਾ ਮੈਂ।
ਬਿਲਕੁਲ ਮਨਜੀਤ ਸਿੰਘ ਜੀ, ਅਸੀਂ ਉਹੀਓ ਗੱਲ ਕਰ ਰਹੇ ਹੈਗੇ ਕਿ ਜਦੋਂ ਵੀ ਪੰਥ ਦੇ ਉੱਤੇ ਕੋਈ ਭੀੜ ਪੈਂਦੀ, ਕੋਈ ਪਰੇਸ਼ਾਨੀ ਆਉਂਦੀ ਹੈ, ਸਾਡੀ ਸਾਰੀਆਂ ਪੰਥਕ ਧਿਰਾਂ ਨੂੰ ਆਪਣੇ ਆਪਣੇ ਪਾਰਟੀਆਂ ਦੇ ਨਿਸ਼ਾਨ ਛੱਡ ਕੇ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ, ਸਰਕਾਰਾਂ ਜਾਂ ਵੈਰੀਆਂ, ਜੋ ਮਰਜ਼ੀ ਅਸੀਂ ਕਹਿ ਲਈਏ, ਪੰਥਕ ਮਸਲਿਆਂ ਦੇ ਉੱਤੇ ਇਕੱਠੇ ਹੋ ਕੇ ਆਪਣੇ ਗੁਰੂ ਘਰ ਔਰ ਆਪਣੇ ਗੁਰੂ ਸਿਧਾਂਤਾਂ ਦੀ ਰਾਖੀ ਕਰਨੀ ਪਏਗੀ। ਤੇ ਆਉਣ ਵਾਲੇ ਸਮੇਂ 'ਚ ਮਨਜੀਤ ਸਿੰਘ ਜੀ, ਤੁਹਾਨੂੰ ਇਸ ਰਾਜਸਥਾਨ ਦੇ ਮਸਲੇ ਤੇ ਹੋਰ ਮਸਲਿਆਂ ਲਈ ਤੁਹਾਡੇ ਨਾਲ ਦੁਬਾਰਾ ਜੁੜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦਾ ਮਨਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸੰਗਤ ਜੀ, ਇਹ ਸਨ ਸਰਦਾਰ ਮਨਜੀਤ ਸਿੰਘ ਜੀਕੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਸਾਫ਼ ਕਿਹਾ ਹੈਗਾ ਕਿ ਕਿਸੇ ਵੀ ਕੀਮਤ ਦੇ ਉੱਤੇ ਗੁਰੂ ਘਰਾਂ ਦਾ ਕੰਟਰੋਲ ਸਰਕਾਰੀ ਰਿਸੀਵਰ ਜਾਂ ਸਰਕਾਰ ਦੇ ਕੰਟਰੋਲ ਵਿੱਚ ਨਹੀਂ ਹੋ ਸਕਦਾ। ਇਸ ਮਸਲੇ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਬਣਦੀ ਹੈਗੀ ਹੈ ਤੇ ਇਹੋ ਜਿਹੇ ਮਸਲੇ ਦੇ ਉੱਤੇ ਲਗਾਤਾਰ ਪੰਥ ਨੂੰ ਅੱਗੇ ਆ ਕੇ ਆਪਣੇ ਗੁਰੂ ਘਰਾਂ ਦਾ ਪ੍ਰਬੰਧ ਆਪਣੇ ਹੱਥ 'ਚ ਲੈਣਾ ਪਏਗਾ। ਆਉਣ ਵਾਲੇ ਸਮੇਂ ਦੇ ਅੰਦਰ ਇਹੋ ਜਿਹੀ ਹੋਰ ਪੰਥਕ ਖਬਰਾਂ ਲੈ ਕੇ ਅਸੀਂ ਤੁਹਾਡੇ ਨਾਲ ਜੁੜਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਸ਼ੇਅਰ ਕਰੋ, ਤਾਂ ਕਿ ਤੁਸੀਂ ਲਗਾਤਾਰ ਪੰਥਕ ਖਬਰਾਂ ਦੇ ਨਾਲ ਜੁੜੇ ਰਹੋ। ਲੈਂਦੇ ਹਾਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।